ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ WhatsApp number ਹੈ। ਇਹਦੇ ਤੇ ਸੂਟ ਦੀ ਫੋਟੋ ਲੈ ਕੇ ਤੇ WhatsApp ਕਰ ਦੇਣੀ ਹੈ ਤੇ ਉਸ ਤੋਂ ਬਾਅਦ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਸੂਟ ਅੱਜ ਮਿਲਣਗੇ ਤੁਹਾਨੂੰ ਸਿਲਕ ਦੇ, ਬਹੁਤ ਖੂਬਸੂਰਤ ਰਸੀਆ ਬ੍ਰਾਂਡ ਦਾ ਸਿਲਕ ਦਾ ਸੂਟ ਦਿਖਾਉਣ ਲੱਗੀ ਹਾਂ ਤੁਹਾਨੂੰ। ਕਲਰ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਲਾਈਟ ਲਾਈਟ ਮਹਿੰਦੀ ਜਿਹਾ ਕਹਿ ਲਓ ਜਾਂ ਲਾਈਟ ਗ੍ਰੀਨ ਜਿਹਾ ਕਹਿ ਲਓ। ਹਾਂ, ਕਲਰ ਲਗਭਗ ਸਹੀ ਦੇਖ ਰਹੇ ਹੋ ਤੁਸੀਂ। ਅੱਜ ਸਾਡਾ ਫੋਨ ਬਦਲਿਆ ਹੋਇਆ, ਸੈਮਸੰਗ ਦੇ ਨਾਲ ਵੀਡੀਓ ਬਣ ਰਹੀ ਹੈ, ਥੋੜਾ ਬਹੁਤ ਐਡਜਸਟ ਕਰ ਲਿਓ। ਤੇ ਕਾਫੀ ਸੋਹਣਾ ਸੂਟ ਹੈ, ਕਲਰ ਬਹੁਤ ਸੋਹਣਾ ਹੈ ਔਰ ਸਿਲਕ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਢਾਈ ਮੀਟਰ ਦੀ ਸ਼ਰਟ ਰਹੂਗੀ ਔਰ ਢਾਈ ਮੀਟਰ ਦੀ ਸਲਵਾਰ ਰਹੂਗੀ।
ਟੂਬ ਚ ਇੱਧਰ।
ਲਓ ਜੀ, ਅਗਲਾ ਸੂਟ ਦੇਖੋ, ਫਰੋਜ਼ੀ ਕਲਰ। ਇਹ ਵੀ ਬਹੁਤ ਸੋਹਣਾ ਜਿਹਾ ਫਰੋਜ਼ੀ ਕਲਰ। ਸਾਰੇ ਉਹ ਨੇ ਰੱਖੇ ਹੀ ਆਪਾਂ ਉਹ ਨੇ ਕਲਰ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ ਸੂਟ। ਇਹ 'ਚ ਤਾਂ ਨੀਲਾ ਜਿਹਾ ਦਿਖਦਾ ਨਾ ਤੁਹਾਨੂੰ, ਬਲੂ ਜਿਹਾ ਦਿਖਦਾ, ਫਰੋਜ਼ੀ ਹੈ, ਐਗਜ਼ੈਕਟ ਫਰੋਜ਼ੀ, ਬਹੁਤ ਪਿਆਰਾ ਫਰੋਜ਼ੀ। ਸਤਾਰਾਂ ਸੌ ਪੰਜਾਹ ਦੇ ਵਿੱਚ ਸੂਟ ਆਊਗਾ ਜੀ ਤੇ ਰਸੀਆ ਬ੍ਰਾਂਡ ਦੀ ਤੁਹਾਨੂੰ ਸਿਲਕ ਮਿਲੂਗੀ, ਮੈਚਿੰਗ ਦੇ ਵਿੱਚ ਸੂਟ ਹੈ। ਦੁਪੱਟਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਜਿਹੜਾ ਮਰਜ਼ੀ ਡਾਈ ਕਰਵਾ ਸਕਦੇ ਹੋ, ਡਾਈ ਕਰਕੇ ਭੇਜ ਦਾਂਗੇ ਤੁਹਾਨੂੰ। ਅਗਲਾ ਦੇਖੋ, ਥੋੜਾ ਜਿਹਾ ਪ੍ਰਿੰਟ ਚੇਂਜ ਹੋ ਗਿਆ ਮੈਨੂੰ ਲੱਗਦਾ ਇਹਦੇ ਚ ਆ ਕੇ ਹੁਣ, ਤੇ ਕਲਰ ਬਹੁਤ ਪਿਆਰਾ ਹੈ। ਲਓ ਜੀ, ਸਟੱਫ ਬਹੁਤ ਸੋਹਣਾ ਰਸਟ ਕਲਰ ਦੇ ਵਿੱਚ ਹੈ। ਇਹ ਵੀ ਰਸੀਆ ਬ੍ਰਾਂਡ ਦੀ ਵੀ ਸਿਲਕ ਹੈਗੀ ਹੈ, ਸ਼ੁਸ਼ੀ ਸਿਲਕ ਕਹਿੰਦੇ ਨੇ ਇਹਨੂੰ, ਤੇ ਪਰ ਕਲਰ ਦਾ ਫਰਕ ਪੈ ਗਿਆ ਔਰ ਥੋੜਾ ਜਿਹਾ ਪ੍ਰਿੰਟ ਦਾ ਫਰਕ ਪੈ ਗਿਆ। ਆਹ ਲਓ ਕਲਰ ਦੇਖੋ, ਇੰਨਾ ਕੁ ਪਿਆਰਾ ਕਲਰ ਹੈਗਾ ਨਾ, ਕੋਈ ਕਲਰ ਇਹੋ ਜਿਹਾ ਨਹੀਂ ਹੈਗਾ ਜਿਹੜਾ ਘੱਟ ਸੋਹਣਾ ਹੋਵੇ। ਸਤਾਰਾਂ ਸੌ ਪੰਜਾਹ ਦੇ ਵਿੱਚ ਆ ਜਾਊਗਾ। ਅਗਲਾ ਦੇਖੋ, ਇਹ ਵੀ ਫਰੋਜ਼ੀ ਹੈ ਪਰ ਥੋੜਾ ਜਿਹਾ ਨਾ ਪੀਕੌਕ ਫਰੋਜ਼ੀ ਹੁੰਦਾ ਜਿਹੜਾ, ਉਹ ਵਾਲਾ ਫਰੋਜ਼ੀ ਹੈ ਇਹ। ਉਹ ਐਗਜ਼ੈਕਟ ਫਰੋਜ਼ੀ ਸੀ, ਫਰਕ ਲੱਗ ਰਿਹਾ ਹੋਣਾ ਇਹਦੇ ਚ ਕੈਮਰੇ 'ਚ। ਆਹ ਲਓ, ਬਲੂ ਨਹੀਂ ਹੈਗਾ, ਜਿਹੜਾ ਪੀਕੌਕ ਵਾਲੀ ਵਾਲਾ ਫਰੋਜ਼ੀ ਹੁੰਦਾ ਉਹ ਵਾਲਾ ਫਰੋਜ਼ੀ ਹੈ। ਠੀਕ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈਗਾ ਤੇ ਆਫ ਵਾਈਟ ਜਾਂ ਕਰੀਮ ਜਾਂ ਬੇਸ ਕਹਿ ਸਕਦੇ ਹਾਂ ਆਪਾਂ ਇਹਦਾ, ਤੇ ਪ੍ਰਾਈਸ ਸਤਾਰਾਂ ਸੌ ਪੰਜਾਹ ਰੁਪਏ। ਅਗਲਾ ਦੇਖੋ, ਇਹਦੇ ਨਾਲ ਦਾ ਪਹਿਲਾਂ ਮਹਿੰਦੀ ਜਿਹਾ ਦੇਖ ਚੁੱਕੇ ਹੋ, ਪਰ ਥੋੜਾ ਜਿਹਾ ਪ੍ਰਿੰਟ ਫਰਕ ਪੈ ਗਿਆ ਇੱਥੇ, ਜ਼ਿਆਦਾ ਫਰਕ ਨਹੀਂ ਹੈ, ਬਹੁਤ ਥੋੜਾ ਫਰਕ ਹੈ। ਜੇ ਇੱਕ ਨਾ ਮਿਲੇ ਤਾਂ ਦੂਜਾ ਲੈ ਸਕਦੇ ਹੋ ਇਹ ਵਾਲਾ। ਠੀਕ ਹੈ ਜੀ, ਇਹ ਵਾਲੀ ਇਹਦੀ ਸਲਵਾਰ ਰਹੂਗੀ। ਠੀਕ ਹੈ, ਲਓ ਸਤਾਰਾਂ ਸੌ ਪੰਜਾਹ ਦੇ ਵਿੱਚ ਰਸੀਆ ਬ੍ਰਾਂਡ ਦੀ ਸਿਲਕ ਆਊਗੀ ਤੁਹਾਡੇ ਕੋਲੇ, ਫ੍ਰੀ ਸ਼ਿਪਿੰਗ ਆਊਗੀ। ਅਗਲਾ ਦੇਖੋ, ਇਹ ਵਾਲਾ ਕਲਰ ਹੈ ਇਸ ਪ੍ਰਿੰਟ ਦੇ ਵਿੱਚ, ਇਹ ਵਾਲਾ ਕਲਰ। ਠੀਕ ਹੈ, ਬਹੁਤ ਪਿਆਰਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਤੇ ਬਹੁਤ ਹੀ ਪਿਆਰਾ ਜਿਹਾ ਕਲਰ। ਆ ਲਓ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਸਤਾਰਾਂ ਸੌ ਪੰਜਾਹ ਰੁਪਏ। ਅਗਲਾ ਦੇਖੋ, ਇਹ ਵੀ ਫਿਰੋਜ਼ੀ ਹੈ। ਕਹੋਗੇ ਕਿੰਨੇ ਕੁ ਫਿਰੋਜ਼ੀ ਹੈ, ਕਿਉਂਕਿ ਨਾ ਹਰ ਇੱਕ ਪ੍ਰਿੰਟ ਦੇ ਵਿੱਚ ਅਲੱਗ-ਅਲੱਗ ਨੇ, ਇਹ 'ਚ ਪ੍ਰਿੰਟ ਦਾ ਫਰਕ ਪਈ ਜਾਂਦਾ, ਥੋੜਾ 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 ਪ੍ਰਿੰਟ ਦਾ ਫਰਕ ਪਈ ਜਾਂਦਾ। ਸੋ ਤੁਹਾਨੂੰ ਵੀ ਔਖਾ ਨਹੀਂ ਹੋਊਗਾ ਕਿ ਅਸੀਂ ਸਾਨੂੰ ਫਿਰੋਜ਼ੀ ਨਹੀਂ ਮਿਲਿਆ। ਇਹ ਬਹੁਤ ਜ਼ਿਆਦਾ ਫਿਰੋਜ਼ੀ ਨਹੀਂ ਹੈਗਾ, ਸੋਹਣਾ ਜਿਹਾ ਫਿਰੋਜ਼ੀ ਹੈ। ਇਹ ਵੀ ਪੀਕੌਕ ਵਾਲਾ ਫਿਰੋਜ਼ੀ ਹੈ। ਸੋ ਬਹੁਤ ਪਿਆਰਾ ਜਿਹਾ ਸੂਟ ਹੈ। ਇਹ ਵੀ ਰਸੀਆ ਬ੍ਰਾਂਡ ਦੀ ਸਿਲਕ ਹੈਗੀ ਹੈ। ਔਰ ਫਿਰੋਜ਼ੀ ਹੈ ਜਿਹੜਾ, ਉਹ ਕਿਹੜਾ ਫਿਰੋਜ਼ੀ ਦੱਸਾਂ, ਬਲੂ ਨਹੀਂ ਹੈਗਾ, ਪੀਕੌਕ ਵਾਲਾ ਫਿਰੋਜ਼ੀ ਹੈ। ਬੜਾ ਅੱਖਾਂ ਨੂੰ ਖਾਣ ਵਾਲਾ ਨਹੀਂ, ਬਹੁਤ ਸੋਹਣਾ ਜਿਹਾ। ਤੇ ਨੈਕਸਟ ਆਹ ਵਾਲਾ ਕਲਰ ਆ ਗਿਆ। ਇਹ ਕਲਰ ਮੈਨੂੰ ਲੱਗਦਾ ਤੁਸੀਂ ਹੁਣ ਪਹਿਲੀ ਵਾਰ ਦੇਖ ਰਹੇ ਹੋ ਆਹ ਵਾਲਾ, ਇਹ ਪਹਿਲਾਂ ਨਹੀਂ ਆਇਆ। ਹਾਂ, ਅਨੀਅਨ ਸ਼ੇਡ ਦੋ ਆ ਗਏ ਨੇ ਆਪਣੇ ਕੋਲੇ। ਇਹ ਥੋੜਾ ਜਿਹਾ ਬ੍ਰਾਈਟ ਹੈ। ਲਓ, ਹਾਂ, ਸਹੀ ਆ ਰਿਹਾ ਕਲਰ, ਲਗਭਗ ਸਹੀ ਆ ਰਿਹਾ। ਬਹੁਤ ਸੋਹਣਾ ਸੂਟ ਹੈ, ਰਸੀਆ ਬ੍ਰਾਂਡ ਦੀ ਸਿਲਕ ਹੈ, ਸਤਾਰਾਂ ਸੌ ਪੰਜਾਹ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਮੈਂ ਨਾ ਤੁਹਾਨੂੰ ਅੱਗੇ ਸੂਟ ਦਿਖਾਉਣੀ ਆ ਆਹ ਵਾਲੇ। ਹੁਣ ਚੇਂਜ ਹੋ ਗਿਆ ਆਪਣੇ ਕੋਲੇ, ਸਟਾਰ ਬਰਬਰੀ ਆ ਗਈ, ਬਰਬਰੀ ਜਕਾਰਡ, ਸਟਾਰ ਬਰਬਰੀ ਜਕਾਰਡ। ਬਹੁਤ ਸੁਪੀਰੀਅਰ ਕੁਆਲਿਟੀ ਦੀ ਬਰਬਰੀ ਹੈ, ਬਹੁਤ ਜ਼ਿਆਦਾ ਸੋਹਣੀ। ਆ ਲਓ, ਲਓ ਜੀ, ਤੁਹਾਨੂੰ ਸੈਲਫ ਪ੍ਰਿੰਟ ਦਿਖ ਰਿਹਾ ਹੋਣਾ ਵਿੱਚ, ਆ ਰਿਹਾ ਸੈਲਫ ਪ੍ਰਿੰਟ ਵਿੱਚ, ਸੈਲਫ ਪ੍ਰਿੰਟ। ਇਹ ਮੈਂ ਤੁਹਾਨੂੰ ਦਿਖਾਉਣੀ ਆ ਨੇੜੇ ਕਰਕੇ। ਆਹ ਦੇਖੋ, ਇਹਦੇ ਵਿੱਚ ਆਹ ਦੇਖੋ ਆ ਰਿਹਾ, ਪੱਤੀਆਂ ਜਿਹੀਆਂ ਆ ਰਹੀਆਂ ਨੇ ਵਿੱਚ। ਇਹ ਸਾਰਾ ਇਹਦੇ ਵਿੱਚ ਨਾ ਸੈਲਫ ਪ੍ਰਿੰਟ ਹੈ। ਇਹ ਬਹੁਤ ਸੋਹਣਾ ਸਟੱਫ ਹੈਗਾ ਇਹ, ਤੇ ਪਿੰਡੇ ਨੂੰ ਖਾਣ ਵਾਲੀ ਬਰਬਰੀ ਨਹੀਂ ਹੈਗੀ, ਬਹੁਤ ਸੌਫਟ ਵਾਲੀ ਬਰਬਰੀ ਹੈ ਇਹ। ਇਹ ਆ ਲਓ ਜੀ, ਇਹ ਹੈਗੀ ਇਹਦੇ ਨਾਲ ਮਸਲੀਨ ਦੀ ਸਲਵਾਰ। ਤੇ ਇਹਦੇ ਨਾਲ ਨਾ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ, ਇਹਦੇ ਨਾਲ ਦਾ ਹੀ ਤੁਹਾਨੂੰ ਦੁਪੱਟਾ ਦਿਖਾਉਂਗੀ। ਵਾਈਟ ਦੇ ਵਿੱਚ ਆਪਣੇ ਕੋਲੇ, ਇਹ ਵੀ ਬਰਬਰੀ ਜਕਾਰਡ ਦੇ ਵਿੱਚ ਹੈ। ਇਹਦੇ ਵਿੱਚ ਵੀ ਨਾ ਆ ਦੇਖੋ ਸੈਲਫ ਦਿਖਾ ਬੀਬੀ ਮੈਨੂੰ, ਉੱਪਰੋਂ ਦਿਖਾ, ਮੈਂ ਦੇਖਾਂ। ਇਹ ਬਰਬਰੀ ਨਾ ਸੈਲਫ ਦੇ ਵਿੱਚ ਹੈ, ਦਿਖ ਰਿਹਾ ਤੁਹਾਨੂੰ? ਨੇੜੇ ਆ ਕੇ ਨਹੀਂ ਦਿਖ ਰਿਹਾ, ਬਾਹਲਾ ਨੇੜੇ ਆ ਕੇ ਨਹੀਂ ਦਿਖਦਾ, ਥੋੜਾ ਜਿਹਾ ਨਹੀਂ, ਐ ਨਹੀਂ ਦਿਖਦਾ, ਸਮਝ ਨਹੀਂ ਆਉਂਦੀ, ਐ ਪਤਾ ਨਹੀਂ ਲੱਗਦਾ। ਇਹਦੇ ਵਿੱਚ ਵੀ ਨਾ ਸੈਲਫ ਪ੍ਰਿੰਟ ਹੈ ਜੀ ਬਰਬਰੀ ਦੇ ਵਿੱਚ। ਆਹ ਦੇਖੋ, ਬਰੀਕ ਬਰੀਕ ਪੱਤੀਆਂ ਆਈਆਂ, ਤੁਹਾਨੂੰ ਦਿਖਦੀਆਂ ਹੋਣਗੀਆਂ, ਦਿਖਸਿਆ ਦਿਸਦਾ? ਹਾਂ, ਇਹ ਵੀ ਉਵੇਂ ਹੀ ਦੁਪੱਟਾ ਹੈਗਾ। ਇਹ ਬਹੁਤ ਸੋਹਣਾ ਦੁਪੱਟਾ ਹੈ, ਤੁਸੀਂ ਲੈਣਾ ਤਾਂ ਇਹਦੇ ਨਾਲ ਡਾਈ ਕਰਵਾ ਸਕਦੇ ਹੋ, ਬੜਾ ਪਿਆਰਾ ਲੱਗੂਗਾ। ਨੇੜੇ ਆ ਕੇ ਤਾਂ ਜਮਾਂ ਹੀ ਸਮਝ ਨਹੀਂ ਆਉਂਦੀ ਇਹ। ਤੇ ਇਹ ਪ੍ਰਾਈਸ, ਇਹਦੀ ਪ੍ਰਾਈਸ ਹੈਗੀ ਆ ਅਠਾਰਾਂ ਸੌ। ਕਾਫੀ ਜ਼ਿਆਦਾ ਸੋਹਣੇ ਸੂਟ ਹੈ ਵੀ। ਇਹਦੇ ਵਿੱਚ ਅਗਲਾ ਕਲਰ ਆਪਣੇ ਕੋਲੇ ਅੱਠ ਨੌ ਸੀਗੇ ਕਲਰ, ਪਰ ਆਫਲਾਈਨ ਨਿਕਲ ਗਏ ਨੇ ਪਹਿਲਾਂ ਹੀ, ਕਿਉਂਕਿ ਸੋਹਣੇ ਹੀ ਬਹੁਤ ਸੀਗੇ। ਆਹ ਲਓ, ਇਹ ਵੀ ਉਹੀ ਸਟੱਫ ਹੈ, ਬਰਬਰੀ ਜਕਾਰਡ। ਇਹਦੇ ਵਿੱਚ ਵੀ ਤੁਹਾਨੂੰ ਸੈਲਫ ਪ੍ਰਿੰਟ ਮਿਲੂਗਾ। ਇਹ ਆ ਲਓ, ਦਿਖਦਾ ਹੋਣਾ, ਕਦੇ ਕਦੇ ਸ਼ਾਈਨ ਜਿਹੀ ਪੈਂਦੀ ਹੈ ਨਾ ਇਹਦੀ। ਹੁਣ ਲਾਈਵ 'ਚ ਤਾਂ ਸਾਨੂੰ ਇਦਾਂ ਦਾ ਦਿਖ ਰਿਹਾ, ਪਰ ਕੈਮਰਾ ਲੈ ਰਿਹਾ ਕਿ ਨਹੀਂ ਉਹ ਨਹੀਂ ਮੈਨੂੰ ਪਤਾ। ਬਹੁਤ ਸੋਹਣਾ ਲੱਗਦਾ ਸੂਟ, ਅਠਾਰਾਂ ਸੌ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਕਲਰ ਬਹੁਤ ਪਿਆਰੇ ਆ। ਅਗਲਾ ਦੇਖੋ, ਇਹ ਵਾਲਾ ਕਲਰ, ਲਾਈਟ ਮਹਿੰਦੀ ਜਾਂ ਲਾਈਟ ਮਹਿੰਦੀ। ਆ ਲਓ ਜੀ, ਤੇ ਇਹ ਹੈਗੀ ਹੈ ਜੀ ਸਲਵਾਰ। ਲਓ ਜੀ, ਕਾਫੀ ਪਿਆਰੇ ਸੂਟ ਹੈ, ਇਹ ਵੀ ਬਹੁਤ ਸੋਹਣੇ ਆ। ਫ੍ਰੀ ਸ਼ਿਪਿੰਗ ਨਾਲ ਆਉਣਗੇ ਅਠਾਰਾਂ ਸੌ ਦੇ ਵਿੱਚ। ਅਗਲਾ ਦੇਖੋ, ਇਹ ਵਾਲਾ ਕਲਰ ਹੈ, ਇਹ ਅਨੀਅਨ ਸ਼ੇਡ ਹੈ। ਲਓ, ਇਹ ਵੀ ਉਦਾਂ ਹੀ ਸੈਲਫ ਪ੍ਰਿੰਟ ਦੇ ਵਿੱਚ ਆਊਗਾ, ਦਿਖ ਰਿਹਾ ਸੈਲਫ ਪ੍ਰਿੰਟ ਵਿੱਚ ਆਪਾਂ ਨੂੰ। ਤੇ ਇਹ ਸਲਵਾਰ ਹੈ ਇਹਦੇ ਨਾਲ, ਅਨੀਅਨ ਕਲਰ ਦੀ ਹੈਗੀ ਹੈ। ਅਠਾਰਾਂ ਸੌ। ਇੱਕ ਕਲਰ ਇਹਦੇ ਵਿੱਚ ਇਹ ਵਾਲਾ, ਮੈਨੂੰ ਲੱਗਦਾ ਇਹ ਦਿਖਾ ਨਹੀਂ ਦਿੱਤਾ ਪਹਿਲਾਂ, ਨਹੀਂ ਦਿਖਾਇਆ। ਆ ਲਓ, ਇਹ ਵਾਲਾ ਪ੍ਰਿੰਟ ਹੈ ਇੱਕ, ਤੇ ਇਹ ਵਾਲਾ ਇਹਦੇ ਵਿੱਚ ਕਲਰ ਮਿਲੂਗਾ। ਤੇ ਇਹ ਹੈਗੀ ਸਲਵਾਰ। ਠੀਕ ਹੈ ਜੀ, ਕਾਫੀ ਸੋਹਣਾ ਸੂਟ ਹੈ, ਅਠਾਰਾਂ ਸੌ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਓਹੋ।
ਲੈ, ਬੰਦ ਕਿਵੇਂ ਕਰਨਾ?